ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰਾਤ ਬਾਰਾਂ ਵਜੇ ਤੋਂ ਲੈ ਕੇ ਸਵੇਰੇ ਤਿੰਨ ਵਜੇ ਤੱਕ ਅਤੇ ਸਵੇਰੇ ਤਿੰਨ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਭਜਨ ਬੰਦਗੀ ਕਰਨ ਦਾ ਸਾਨੂੰ ਕੀ ਫਲ ਮਿਲਦਾ ਹੈ। ਇਹਨਾਂ ਸਮਿਆਂ ਦੇ ਵਿੱਚ ਜੇਕਰ ਅਸੀਂ ਇਸ ਇੱਕ ਸ਼ਬਦ ਦਾ ਜਾਪ ਕਰ ਲਈਏ ਤਾਂ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਕਿਰਪਾ ਕਰਦੇ ਨੇ, ਕਿੰਜ ਮਿਹਰਬਾਨ ਹੁੰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਸਮਿਆਂ ਦੀ ਮਹੱਤਤਾ ਅਤੇ ਇਸ ਸ਼ਬਦ ਦੀ ਮਹੱਤਤਾ ਬਾਰੇ ਆਪਾਂ ਗੱਲ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿੰਜ ਵਰਤਦੇ ਨੇ, ਇਹ ਆਪਾਂ ਕਿਸੇ ਹੋਰ ਦਾ ਨਹੀਂ, ਆਪਾਂ ਖੁਦ ਦਾ ਤਜਰਬਾ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿੰਜ ਤਰਸ ਕਰਦੇ ਨੇ, ਕਿੰਜ ਸਾਡੇ ਉੱਤੇ ਮਿਹਰਬਾਨ ਹੁੰਦੇ ਨੇ। ਸੋ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜੇ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਵੀਡੀਓ ਲੰਬੀ ਭਾਵੇਂ ਹੋ ਜਾਵੇ, ਪਰ ਸਬਰ ਦੇ ਨਾਲ ਬਿਨਾਂ ਸਕਿੱਪ ਕੀਤਿਆਂ ਪੂਰਾ ਸੁਣ ਲੈਣਾ। ਕਈ ਵਾਰ ਸਤਿਗੁਰ ਸੱਚੇ ਪਾਤਸ਼ਾਹ ਖੁਦ ਸਾਡੇ ਤੱਕ ਕੋਈ ਗੱਲ ਪਹੁੰਚਾਉਣਾ ਚਾਹੁੰਦੇ ਆ, ਸਾਨੂੰ ਕੁਝ ਦੇਣਾ ਚਾਹੁੰਦੇ ਆ, ਸਾਡੇ ਤੋਂ ਕੋਈ ਸੇਵਾ ਲੈਣੀ ਚਾਹੁੰਦੇ ਹੁੰਦੇ ਨੇ। ਇਸ ਕਰਕੇ ਜਦੋਂ ਵੀ ਗੱਲ ਗੁਰੂ ਦੀ ਹੋਵੇ, ਗੁਰਬਾਣੀ ਦੀ ਹੋਵੇ, ਅੰਮ੍ਰਿਤ ਵੇਲੇ ਦੀ ਹੋਵੇ, ਤਾਂ ਕਿਰਪਾ ਕਰਕੇ ਉਹਨੂੰ ਪੂਰਾ ਸੁਣਿਆ ਕਰੋ। ਇਹਦੇ ਵਿੱਚ ਸਾਡਾ ਹੀ ਭਲਾ ਏ, ਕਿਸੇ ਹੋਰ ਦਾ ਭਲਾ ਨਹੀਂ, ਸਾਡਾ ਆਪਣਾ ਹੀ ਭਲਾ ਏ। ਤਾਂ ਇਹ ਵੀਡੀਓ ਨੂੰ ਪੂਰਾ ਸੁਣਿਓ ਜੀ। ਸਭ ਤੋਂ ਪਹਿਲਾਂ ਆਪਾਂ ਉਹਨਾਂ ਭੈਣ ਭਰਾਵਾਂ ਦੀ ਗੱਲ ਕਰੀਏ ਜੋ ਕਹਿ ਦਿੰਦੇ ਨੇ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਪਰ ਅਸੀਂ ਦਿਨ ਦੇ ਵਿੱਚ ਜਦੋਂ ਸਾਡਾ ਸਮਾਂ ਲੱਗਦਾ ਏ ਉਦੋਂ ਅਸੀਂ ਗੁਰਬਾਣੀ ਦਾ ਪਾਠ ਕਰ ਲੈਂਦੇ ਹਾਂ ਜਾਂ ਕੋਈ ਸ਼ਬਦ ਜਾਪ ਕਰ ਲੈਂਦੇ ਹਾਂ, ਤਾਂ ਕੀ ਇਸ ਤਰੀਕੇ ਦੇ ਨਾਲ ਸਾਨੂੰ ਪੜ੍ਹੀ ਹੋਈ ਬਾਣੀ, ਸਾਡੇ ਕੀਤੇ ਹੋਏ ਸ਼ਬਦ ਜਾਪ ਦਾ ਸਾਨੂੰ ਫਲ ਮਿਲੇਗਾ? ਤਾਂ ਸੰਗਤ ਜੀ ਜ਼ਰੂਰ ਮਿਲੇਗਾ। ਦਿਨ ਦੇ ਵਿੱਚ ਆਪਾਂ ਕਿਸੇ ਵੀ ਵੇਲੇ ਜਿੰਨਾ ਵੀ ਪਾਠ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਭਾਵੇਂ ਆਪਾਂ ਇੱਕ ਵਾਰ ਵੀ ਮੁਖ ਚੋਂ ਵਾਹਿਗੁਰੂ ਜੀ ਬੋਲਦੇ ਹਾਂ ਨਾ, ਉਹ ਇੱਕ ਵਾਰ ਬੋਲੇ ਹੋਏ ਵਾਹਿਗੁਰੂ ਜੀ ਦਾ ਵੀ ਪਤਾ ਨਹੀਂ ਸਾਨੂੰ ਕਿੰਨਾ ਫਲ ਮਿਲਦਾ ਏ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਸਤਿਗੁਰ ਸੱਚੇ ਪਾਤਸ਼ਾਹ ਸਾਡੀ ਕੀਤੀ ਹੋਈ ਭਜਨ ਬੰਦਗੀ, ਸਾਡੀ ਕੀਤੀ ਹੋਈ ਸੇਵਾ ਦਾ ਫਲ ਸਾਨੂੰ ਜ਼ਰੂਰ ਦਿੰਦੇ ਆ, ਭਾਵੇਂ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਉਹਨਾਂ ਨੂੰ ਯਾਦ ਕਰੀਏ, ਕਿਸੇ ਵੀ ਵੇਲੇ ਸੇਵਾ ਕਰੀਏ। ਇਸ ਕਰਕੇ ਇਹ ਮਨ ਦੇ ਵਿੱਚ ਸ਼ੰਕਾ ਤਾਂ ਕਦੇ ਨਹੀਂ ਲੈ ਕੇ ਆਉਣਾ ਵੀ ਮੈਨੂੰ ਫਲ ਨਹੀਂ ਮਿਲ ਰਿਹਾ। ਜਦੋਂ ਵੀ ਵਾਹਿਗੁਰੂ ਜੀ ਕਹਿਤਾ, ਜਦੋਂ ਵੀ ਗੁਰਬਾਣੀ ਦਾ ਪਾਠ ਕੀਤਾ, ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਦੇਖ ਰਹੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਕੀਤੀ ਹੋਈ ਭਜਨ ਬੰਦਗੀ ਦਾ ਸਾਨੂੰ ਫਲ ਦੇ ਰਹੇ ਨੇ। ਜੇ ਅਸੀਂ ਪਾਠ ਕਰਨ ਬੈਠ ਗਏ ਆ ਨਾ, ਸਭ ਤੋਂ ਵੱਡਾ ਫਲ ਇਹੋ ਆ, ਕਿਉਂਕਿ ਗੁਰੂ ਦੀ ਕਿਰਪਾ ਤੋਂ ਬਿਨਾਂ ਅਸੀਂ ਉਹਨਾਂ ਦਾ ਨਾਮ ਵੀ ਨਹੀਂ ਲੈ ਸਕਦੇ, ਉਹਨਾਂ ਦੀ ਕਿਰਪਾ ਤੋਂ ਬਿਨਾਂ ਅਸੀਂ ਕੋਈ ਪਾਠ ਨਹੀਂ ਕਰ ਸਕਦੇ, ਕੋਈ ਸੇਵਾ ਨਹੀਂ ਕਰ ਸਕਦੇ। ਜੇ ਅਸੀਂ ਸੇਵਾ ਕਰ ਰਹੇ ਹਾਂ, ਭਜਨ ਬੰਦਗੀ ਕਰ ਰਹੇ ਹਾਂ, ਗੁਰਬਾਣੀ ਦਾ ਕੋਈ ਵੀ ਪਾਠ ਕਰ ਰਹੇ ਹਾਂ, ਸ਼ਬਦ ਜਾਪ ਕਰ ਰਹੇ ਹਾਂ, ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਉੱਤੇ ਮਿਹਰ ਕੀਤੀ ਆ ਤਾਂ ਕਰ ਰਹੇ ਹਾਂ। ਪਹਿਲੀ ਗੱਲ ਤਾਂ ਸਾਡੀ ਸਮਝ ਵਿੱਚ ਇਹ ਆਵੇ। ਦੂਸਰੀ ਗੱਲ ਇਹ ਵੀ ਜਿਵੇਂ ਸਾਨੂੰ ਦਿਨ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ ਦਾ ਫਲ ਜ਼ਰੂਰ ਮਿਲਦਾ ਹੈ, ਉੱਦਾਂ ਇਹ ਵੀ ਗੱਲ ਪੱਕੀ ਹੈ ਕਿ ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ ਦਾ ਸਾਨੂੰ ਬਹੁਤ ਜ਼ਿਆਦਾ ਫਲ ਮਿਲਦਾ ਹੈ। ਕਿਉਂਕਿ ਜਦੋਂ ਆਪਾਂ ਆਪਣੇ ਗੁਰੂ ਸਾਹਿਬ ਜੀ ਦੀ ਦਿੱਤੀ ਹੋਈ ਮਰਿਆਦਾ ਦੇ ਅਨੁਸਾਰ ਚੱਲਦੇ ਹਾਂ, ਆਪਣੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਸਤੇ ਦੇ ਅਨੁਸਾਰ ਚੱਲਾਂਗੇ, ਤਾਂ ਫਿਰ ਛੇਤੀ ਮੰਜ਼ਿਲ ਤੱਕ ਪਹੁੰਚ ਜਾਵਾਂਗੇ। ਇਹ ਗੱਲ ਤਾਂ ਤੁਹਾਡੇ ਵੀ ਮੰਨਣ ਦੇ ਵਿੱਚ ਆਉਂਦੀ ਆ ਨਾ ਕਿ ਜਦੋਂ ਆਪਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੱਸੇ ਰਾਹ ਦੇ ਉੱਤੇ ਚੱਲਾਂਗੇ ਤਾਂ ਮੰਜ਼ਿਲ ਤੱਕ ਛੇਤੀ ਪਹੁੰਚ ਜਾਵਾਂਗੇ। ਸਾਡੇ ਮਨ ਦੀਆਂ ਜੋ ਵੀ ਇੱਛਾਵਾਂ ਨੇ, ਮਨ ਦੀਆਂ ਜੋ ਵੀ ਅਰਦਾਸਾਂ ਬੇਨਤੀਆਂ ਨੇ, ਜ਼ਰੂਰ ਪੂਰੀਆਂ ਹੋਣਗੀਆਂ। ਇਹ ਗੱਲ ਬਿਲਕੁਲ ਸੱਚ ਆ। ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਉਦਾਹਰਨ ਦੇ ਕੇ ਸਮਝਾਉਂਦੇ ਹੁੰਦੇ ਨੇ। ਮਹਾਂਪੁਰਖ ਜੀ ਕਹਿੰਦੇ, ਜਿਵੇਂ ਮੰਨ ਲਓ ਆਪਾਂ ਕਿਤੇ ਜਾਣਾ ਹੋਵੇ, ਆਪਾਂ ਗੱਡੀ ਤੇ ਜਾ ਰਹੇ ਹਾਂ, ਬੱਸ ਤੇ ਜਾ ਰਹੇ ਹਾਂ, ਤਾਂ ਕਦੇ ਵੀ ਇਹ ਗੱਲ ਨੋਟ ਕਰਿਓ, ਜਦੋਂ ਆਪਾਂ ਸਵੇਰੇ ਸਵੇਰ ਸਫ਼ਰ ਕਰਦੇ ਹਾਂ ਤਾਂ ਬਹੁਤ ਛੇਤੀ ਆਪਣੀ ਮੰਜ਼ਿਲ ਤੱਕ ਪਹੁੰਚਦੇ ਹਾਂ। ਪਰ ਜੇਕਰ ਉਹੀ ਆਪਾਂ ਦੁਪਹਿਰ ਵੇਲੇ ਜਾਂਦੇ ਹਾਂ, ਲੇਟ ਜਾਂਦੇ ਹਾਂ, ਤਾਂ ਸਾਨੂੰ ਜ਼ਿਆਦਾ ਸਮਾਂ ਲੱਗਦਾ ਹੈ, ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹਦਾ ਹੈ ਟ੍ਰੈਫਿਕ ਵੱਧਦਾ ਜਾਂਦਾ ਹੈ, ਸਾਨੂੰ ਸਮਾਂ ਜ਼ਿਆਦਾ ਲੱਗਦਾ ਹੈ। ਉਸੇ ਹੀ ਤਰ੍ਹਾਂ ਜਦੋਂ ਅਸੀਂ ਭਜਨ ਬੰਦਗੀ ਕਰਦੇ ਹਾਂ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਤਾਂ ਜੇਕਰ ਸਵੇਰੇ ਸਵੇਰ ਯਾਦ ਕਰੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡਾ ਮਨ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਛੇਤੀ ਜੁੜਦਾ ਹੈ, ਕਿਉਂਕਿ ਉਦੋਂ ਸਾਡੇ ਮਨ ਦੇ ਉੱਤੇ ਕੋਈ ਫੁਰਨਾ ਨਹੀਂ ਹੁੰਦਾ, ਕੋਈ ਚਿੰਤਾ ਨਹੀਂ ਹੁੰਦੀ। ਪਰ ਜਿਵੇਂ ਜਿਵੇਂ ਦਿਨ ਚੜ੍ਹਦਾ ਜਾਂਦਾ ਹੈ, ਜਿਵੇਂ ਸੜਕ ਤੇ ਟ੍ਰੈਫਿਕ ਵੱਧਦਾ ਜਾਂਦਾ ਹੈ, ਉਵੇਂ ਸਾਡੇ ਮਨ ਦੇ ਉੱਤੇ ਕਈ ਫੁਰਨੇ, ਕਈ ਮਾੜੇ ਖਿਆਲ, ਕਈ ਤਰ੍ਹਾਂ ਦੀਆਂ ਚਿੰਤਾਵਾਂ, ਕੰਮਾਂ ਕਾਰਾਂ ਦੇ ਬੋਝ ਪੈਣੇ ਸ਼ੁਰੂ ਹੋ ਜਾਂਦੇ ਆ। ਫਿਰ ਸਾਡਾ ਮਨ ਛੇਤੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਨਹੀਂ ਜੁੜ ਪਾਉਂਦਾ। ਸਾਨੂੰ ਆਪਣੇ ਕੰਮਾਂ ਕਾਰਾਂ ਦੀ ਫਿਕਰ ਹੋ ਜਾਂਦੀ ਹੈ ਕਿ ਮੈਂ ਆਹ ਕੰਮ ਕਰਨਾ ਹੈ, ਮੈਂ ਉਹ ਕੰਮ ਕਰਨਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲਾ ਸੰਭਾਲੋ। ਆਪਣੇ ਗੁਰੂ ਸਾਹਿਬ ਜੀ ਦੇ ਨਾਲ ਗੱਲਾਂ ਕਰਨ ਦਾ, ਆਪਣੇ ਗੁਰੂ ਸਾਹਿਬ ਜੀ ਦੀਆਂ ਗੱਲਾਂ ਸੁਣਨ ਦਾ ਇਹ ਸਭ ਤੋਂ ਉੱਤਮ ਵੇਲਾ ਹੈ। ਇਹ ਵੇਲਾ ਸਭ ਤੋਂ ਸ਼ਾਂਤ ਵੇਲਾ ਹੈ, ਪਵਿੱਤਰ ਵੇਲਾ ਹੈ, ਰੂਹਾਨੀਅਤ ਦੇ ਨਾਲ ਭਰਿਆ ਹੋਇਆ ਵੇਲਾ ਹੈ। ਇਸ ਵੇਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠ ਕੇ ਭਜਨ ਬੰਦਗੀ ਕਰ ਰਹੀਆਂ ਹੁੰਦੀਆਂ ਨੇ ਇਸ ਕਰਕੇ ਇਸ ਵੇਲੇ ਦੀ ਪਵਿੱਤਰਤਾ, ਇਸ ਵੇਲੇ ਦੀ ਤਾਕਤ ਹੋਰ ਵੱਧ ਜਾਂਦੀ ਆ। ਤਾਂ ਜਦੋਂ ਸਾਡੇ ਵਰਗੇ ਵੀ ਇਸ ਵੇਲੇ ਦੇ ਵਿੱਚ ਉੱਠ ਕੇ ਬੈਠਦੇ ਆ ਤਾਂ ਉਹਦਾ ਫਾਇਦਾ ਆਪਾਂ ਨੂੰ ਵੀ ਮਿਲਦਾ ਏ। ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਛੇਤੀ ਨੇੜੇ ਹੋਣਾ ਸ਼ੁਰੂ ਹੋ ਜਾਂਦੇ ਆ। ਜੋ ਵੀ ਆਪਾਂ ਭਜਨ ਬੰਦਗੀ ਕਰਦੇ ਆ, ਸਿਮਰਨ ਕਰਦੇ ਆ, ਨਾਮ ਜਾਪ ਕਰਦੇ ਆ ਨਾ, ਮਨ ਵੀ ਜੁੜਦਾ ਹੈ, ਆਨੰਦ ਵੀ ਆਉਂਦਾ ਹੈ। ਇਹ ਤੁਹਾਨੂੰ ਉੱਠ ਕੇ ਪਤਾ ਲੱਗਣਾ ਹੈ। ਜਦੋਂ ਉੱਠੋਗੇ, ਇਹ ਵੇਲਾ ਸੰਭਾਲੋਗੇ, ਤੁਹਾਨੂੰ ਖੁਦ ਫੇਰ ਇਸ ਵੇਲੇ ਦੀ ਕੀਮਤ, ਇਸ ਵੇਲੇ ਦੀ ਤਾਕਤ ਦਾ ਪਤਾ ਲੱਗਣਾ ਹੈ। ਇਸ ਕਰਕੇ ਇਹ ਵੇਲਾ ਜ਼ਰੂਰ ਸੰਭਾਲੋ। ਅਤੇ ਸਾਡੇ ਚੌਥੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਸਾਫ਼ ਸਪਸ਼ਟ ਇਹ ਗੱਲ ਸਮਝਾ ਦਿੱਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਸਪਸ਼ਟ ਕਹਿ ਦਿੱਤਾ ਕਿ ਜੇਕਰ ਤੂੰ ਆਪਣੇ ਆਪ ਨੂੰ ਸਿਰਫ ਸਿੱਖ ਅਖਵਾਉਣਾ ਚਾਹੁੰਦਾ ਹੈ, ਸਿੱਖ ਅਖਵਾਉਣ ਦੇ ਲਈ ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਣਾ ਪਵੇਗਾ। ਸਿੱਖ ਬਣਨਾ ਤਾਂ ਬਹੁਤ ਦੂਰ ਦੀ ਗੱਲ ਆ, ਆਪਣੇ ਆਪ ਨੂੰ ਸਿਰਫ ਸਿੱਖ ਅਖਵਾਉਣ ਵਾਸਤੇ ਅੰਮ੍ਰਿਤ ਵੇਲਾ ਸੰਭਾਲਣਾ ਜ਼ਰੂਰੀ ਆ। ਅਤੇ ਜੋ ਅੰਮ੍ਰਿਤ ਵੇਲਾ ਸੰਭਾਲਦੇ ਨੇ ਉਹਨਾਂ ਨੂੰ ਮੇਰੇ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਆਪ ਸੰਭਾਲਦੇ ਨੇ। ਸੰਗਤ ਜੀ, ਆਪਣੇ ਬੜੇ ਵੱਡੇ ਭਾਗ ਨੇ, ਆਪਣੇ ਬਹੁਤ ਚੰਗੇ ਕਰਮ ਨੇ ਜੋ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਾਡੇ ਤੋਂ ਕਿਹੜੀ ਭੇਟਾ ਚਾਹੀਦੀ ਆ। ਮੇਰੇ ਗੁਰੂ ਰਾਮਦਾਸ ਪਾਤਸ਼ਾਹ ਖੁਦ ਸਾਨੂੰ ਸਮਝਾ ਰਹੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਤੋਂ ਬੋਲ ਕੇ ਅੰਮ੍ਰਿਤ ਵੇਲਾ ਮੰਗਿਆ ਏ ਕਿ ਤੂੰ ਅੰਮ੍ਰਿਤ ਵੇਲੇ ਉੱਠ, ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰ। ਜੇ ਪਤਾ ਹੁੰਦਿਆਂ ਹੋਇਆਂ ਵੀ ਅਸੀਂ ਇਹ ਵੇਲਾ ਨਾ ਸੰਭਾਲੀਏ ਤਾਂ ਫਿਰ ਸਾਡੇ ਤੋਂ ਮਾੜੇ ਭਾਗ ਕਿਸੇ ਦੇ ਨਹੀਂ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੀ ਕਿਸਮਤ ਚੰਗੀ ਲਿਖੀ ਆ। ਚੰਗੀ ਕਿਸਮਤ, ਚੰਗੇ ਭਾਗਾਂ ਦੀ ਇਹੋ ਨਿਸ਼ਾਨੀ ਆ ਕਿ ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਹੀ ਰਾਹ ਦਿਖਾ ਦਿੱਤਾ ਕਿ ਆਪਣੇ ਗੁਰੂ ਦੀ ਖੁਸ਼ੀ, ਗੁਰੂ ਦੀ ਮਿਹਰ ਕਿੰਜ ਹਾਸਲ ਕਰ ਸਕਦੇ ਆ। ਪਰ ਜੇ ਪਤਾ ਹੁੰਦਿਆਂ ਹੋਇਆਂ ਵੀ ਅਸੀਂ ਉਸ ਰਾਹ ਦੇ ਉੱਤੇ ਨਾ ਚੱਲੀਏ ਤੇ ਫਿਰ ਤਾਂ ਆਪਣੀ ਕਿਸਮਤ ਨੂੰ ਅਸੀਂ ਆਪ ਖੁਦ ਮਾੜੀ ਬਣਾ ਰਹੇ ਹਾਂ ਨਾ। ਇਸ ਕਰਕੇ ਸਮਾਂ ਰਹਿੰਦਿਆਂ ਹੀ ਆਪਾਂ ਸੰਭਲੀਏ, ਅੰਮ੍ਰਿਤ ਵੇਲੇ ਉੱਠੀਏ। ਅੰਮ੍ਰਿਤ ਵੇਲੇ ਉੱਠਣਾ ਕੋਈ ਔਖਾ ਨਹੀਂ ਆ, ਇਹ ਆਪਾਂ ਖੁਦ ਔਖਾ ਬਣਾਇਆ ਏ। ਥੋੜ੍ਹੀ ਜਿਹੀ ਨੀਂਦ ਦਾ ਤਿਆਗ ਕਰਨਾ ਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਖੁਸ਼ੀ ਸਾਨੂੰ ਮਿਲਣੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬੇਅੰਤ ਦਾਤਾਂ ਸਾਡੀ ਝੋਲੀ ਦੇ ਵਿੱਚ ਪੈਣੀਆਂ ਨੇ। ਇਹ ਮੈਂ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ। ਜੋ ਅੰਮ੍ਰਿਤ ਵੇਲੇ ਉੱਠਦੇ ਨੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੈ। ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਆਪਣੀਆਂ ਆਪ ਬੀਤੀਆਂ ਲਿਖਿਆ ਕਰੋ ਤਾਂ ਜੋ ਦੂਜਿਆਂ ਨੂੰ ਪ੍ਰੇਰਨਾ ਮਿਲੇ। ਸਤਿਗੁਰ ਸੱਚੇ ਪਾਤਸ਼ਾਹ ਜੀ ਹਰ ਥਾਂ ਤੇ ਪ੍ਰਤੱਖ ਵਰਤਦੇ ਨੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੀ ਮਦਦ ਕਰ ਜਾਂਦੇ ਨੇ, ਸਾਨੂੰ ਪਤਾ ਹੀ ਨਹੀਂ ਲੱਗਦਾ। ਮੇਰੀ ਖੁਦ ਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਇੱਦਾਂ ਦੇ ਮੌਕੇ ਆਏ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਬਚਾਇਆ। ਪਤਾ ਹੀ ਨਹੀਂ ਲੱਗਾ ਵੀ ਸਿਰ ਦੇ ਉੱਤੇ ਪਈ ਮੁਸੀਬਤ ਕਦੋਂ ਆਈ, ਕਦੋਂ ਨਿਕਲ ਗਈ। ਇਸ ਕਰਕੇ ਵਾਰ-ਵਾਰ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲਾ ਸੰਭਾਲੋ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸੰਭਾਲ ਲੈਣਗੇ। ਫਿਰ ਸਾਨੂੰ ਆਪਣੀਆਂ ਫਿਕਰ ਚਿੰਤਾਵਾਂ ਕਰਨ ਦੀ ਲੋੜ ਨਹੀਂ, ਫਿਰ ਚਿੰਤਾ ਸਤਿਗੁਰ ਸੱਚੇ ਪਾਤਸ਼ਾਹ ਕਰਨਗੇ। ਵੈਸੇ ਵੀ ਸਾਡੀ ਉਹ ਚਿੰਤਾ ਕਰਦੇ ਆ, ਬਸ ਸਾਡੀ ਆਦਤ ਆ, ਸਾਨੂੰ ਲੱਗਦਾ ਵੀ ਨਾ, ਜਿੰਨੀ ਦੇਰ ਮੈਂ ਚਿੰਤਾ ਨਾ ਕੀਤੀ, ਮੈਂ ਫਿਕਰ ਨਾ ਕੀਤੀ, ਮੇਰਾ ਕੁਝ ਨਹੀਂ ਬਣਨਾ। ਪਰ ਸਾਡੀ ਕੀਤੀ ਹੋਈ ਚਿੰਤਾ, ਸਾਡੀ ਕੀਤੀ ਹੋਈ ਫਿਕਰ ਵਿਅਰਥ ਆ। ਚਿੰਤਾ ਦੀ ਜਗ੍ਹਾ ਤੇ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਚਿੰਤਨ ਕਰਨਾ ਹੈ, ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਹੈ। ਫਿਰ ਦੇਖਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਣੀ। ਸਤਿਗੁਰ ਸੱਚੇ ਪਾਤਸ਼ਾਹ ਇੰਨੇ ਮਿਹਰਬਾਨ ਹੁੰਦੇ ਨੇ ਕਿ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਆਪਣੇ ਗੁਰੂ ਦੀ ਗੋਦ ਦਾ ਨਿੱਘ ਆ। ਫਿਰ ਆਪ ਸੋਚੋ ਵੀ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ ਉਹਨਾਂ ਨੂੰ ਤਾਂ ਆਪਣੇ ਗੁਰੂ ਦੀ ਗੋਦ ਮਿਲ ਗਈ, ਤੇ ਜਿਹੜਾ ਬੱਚਾ ਗੁਰੂ ਦੀ ਗੋਦ ਦੇ ਵਿੱਚ ਹੋਵੇ ਤੇ ਫਿਰ ਉਹਨੂੰ ਕਿਸੇ ਵੀ ਚੀਜ਼ ਦੀ ਕੋਈ ਫਿਕਰ ਚਿੰਤਾ ਕਰਨ ਦੀ ਕੀ ਲੋੜ ਆ। ਤੇ ਫਿਰ ਆਓ ਆਪਾਂ ਵੀ ਅੰਮ੍ਰਿਤ ਵੇਲਾ ਸੰਭਾਲੀਏ, ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣੀਏ। ਹੁਣ ਸੰਗਤ ਜੀ, ਕਈ ਭੈਣ ਭਰਾ ਤਾਂ ਕਹਿ ਦਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਪਰ ਕਈਆਂ ਨੂੰ ਆਪਣੇ ਆਪ ਜਾਗ ਆਉਂਦੀ ਆ। ਉਹ ਜਾਗ ਆਉਣ ਦੇ ਬਾਵਜੂਦ ਵੀ ਟਾਈਮ ਦੇਖ ਕੇ ਫਿਰ ਤੋਂ ਸੌਂ ਜਾਂਦੇ ਆ। ਉਹ ਇਸ ਵੇਲੇ ਦੀ ਤਾਕਤ, ਇਸ ਵੇਲੇ ਦੀ ਕੀਮਤ ਨੂੰ ਨਹੀਂ ਸਮਝਦੇ। ਪਰ ਜਦੋਂ ਆਪਣੇ ਆਪ ਜਾਗ ਆਵੇ ਨਾ, ਸਮਝੋ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਬੜੇ ਖੁਸ਼ ਨੇ, ਸਾਡੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਨੇ, ਸਾਨੂੰ ਆਪਣੀਆਂ ਗੱਲਾਂ ਸੁਣਾਉਣੀਆਂ ਚਾਹ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਕੁਝ ਦੇਣਾ ਚਾਹ ਰਹੇ ਨੇ। ਇਸ ਵੇਲੇ ਦੇ ਵਿੱਚ ਕਦੇ ਵੀ ਆਲਸ ਨਹੀਂ ਕਰਨਾ ਚਾਹੀਦਾ। ਇੱਥੇ ਨਾ ਆਪਾਂ ਜੋ ਵੀ ਗੱਲਬਾਤ ਕਰਨ ਜਾ ਰਹੇ ਹਾਂ, ਇਹਨੂੰ ਬੜਾ ਧਿਆਨ ਦੇ ਨਾਲ ਸਮਝਿਓ ਜੇ। ਹੁਣ ਇੱਕ ਜਾਗ ਆਉਂਦੀ ਆ ਸਾਨੂੰ ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿਚਕਾਰ, ਤਾਂ ਇੱਥੇ ਬਹੁਤੇ ਭੈਣ ਭਰਾ ਟਾਈਮ ਦੇਖ ਕੇ ਸੌਂ ਜਾਂਦੇ ਆ। ਪਰ ਇਹ ਵੀ ਵੇਲਾ ਅੰਮ੍ਰਿਤ ਵੇਲੇ ਦੇ ਵਿੱਚ ਹੀ ਆਉਂਦਾ ਹੈ। ਗ੍ਰਹਿਸਤੀ ਬੰਦੇ ਦੇ ਲਈ ਜਿਹਨੇ ਸਾਰਾ ਦਿਨ ਕੰਮਕਾਰ ਕਰਨਾ ਹੈ, ਉਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਿੰਨ ਤੋਂ ਛੇ ਵਜੇ ਦਾ ਵੇਲਾ ਸਵੇਰ ਦਾ ਸੰਭਾਲਣ ਨੂੰ ਕਿਹਾ ਹੈ। ਪਰ ਰਾਤ ਬਾਰਾਂ ਵਜੇ ਤੋਂ ਬਾਅਦ ਦਾ ਜੋ ਵੇਲਾ ਹੈ ਨਾ, ਇਹ ਸਾਰਾ ਵੇਲਾ ਅੰਮ੍ਰਿਤ ਵੇਲੇ ਦੇ ਵਿੱਚ ਆ ਜਾਂਦਾ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਬਾਰਾਂ ਵਜੇ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨ ਬੈਠ ਜਾਂਦੇ ਨੇ। ਇਹ ਵੇਲਾ ਬਹੁਤ ਪਾਵਰਫੁੱਲ ਆ। ਇਸ ਵੇਲੇ ਦੇ ਵਿੱਚ ਜੇਕਰ ਅਸੀਂ ਇੱਕ ਵਾਰ ਵੀ ਵਾਹਿਗੁਰੂ ਜੀ ਕਹਿੰਦੇ ਆ ਨਾ, ਉਹਦਾ ਵੀ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਤਾ ਨਹੀਂ ਕਿੰਨੀ ਮਿਹਰ, ਕਿੰਨੀ ਕਿਰਪਾ ਕਰਦੇ ਨੇ। ਫਿਰ ਆਪ ਸੋਚੋ ਵੀ ਜੇਕਰ ਅਸੀਂ ਇਸ ਵੇਲੇ ਦੇ ਪੰਜ ਮਿੰਟ ਵੀ ਸੰਭਾਲ ਲਈਏ ਤਾਂ ਸਾਡੇ ਉੱਤੇ ਕਿੰਨੀ ਕਿਰਪਾ ਹੋ ਸਕਦੀ ਆ। ਜਿਹੜੇ ਭੈਣ ਭਰਾ ਦਿਨ ਭਰ ਦੇ ਵਿੱਚ ਕੰਮਕਾਰ ਕਰਦੇ ਨੇ, ਸਾਰਾ ਦਿਨ ਮਿਹਨਤ ਕਰਦੇ ਨੇ, ਜੇਕਰ ਉਹਨਾਂ ਨੂੰ ਵੀ ਇਸ ਵੇਲੇ ਦੇ ਵਿੱਚ ਆਪਣੇ ਆਪ ਜਾਗ ਆਉਂਦੀ ਆ, ਤਾਂ ਜੇਕਰ ਉਹ ਜ਼ਿਆਦਾ ਉੱਠ ਕੇ ਨਹੀਂ ਜਪ ਸਕਦੇ, ਕਿਉਂਕਿ ਦੇਖੋ ਤੰਦਰੁਸਤ ਸਰੀਰ ਦੇ ਲਈ ਨੀਂਦ ਵੀ ਪੂਰੀ ਸਾਨੂੰ ਚਾਹੀਦੀ ਆ। ਤਾਂ ਜੇਕਰ ਉਹ ਜ਼ਿਆਦਾ ਦੇਰ ਤੱਕ ਨਹੀਂ ਬੈਠ ਕੇ ਜਪ ਸਕਦੇ ਤਾਂ ਘੱਟੋ ਘੱਟ ਜਿੰਨੀ ਕੁ ਦੇਰ ਤੱਕ ਜਾਗ ਆਈ ਆ। ਹੁਣ ਕਈ ਭੈਣ ਭਰਾ ਕੋਈ ਕਿਰਿਆ ਸੋਧਣ ਦੇ ਲਈ ਉੱਠਦੇ ਆ, ਕਈਆਂ ਨੂੰ ਸਰਦੀ ਗਰਮੀ ਕਰਕੇ ਜਾਗ ਆਉਂਦੀ ਆ, ਕਈਆਂ ਨੂੰ ਇੱਕਦਮ ਲੱਗਦਾ ਵੀ ਜਿਵੇਂ ਕੋਈ ਖੜਾਕ ਆਇਆ ਏ, ਕਿਸੇ ਨੇ ਆਵਾਜ਼ ਮਾਰੀ ਆ, ਕੋਈ ਨਾ ਕੋਈ ਬਹਾਨਾ ਬਣਦਾ ਹੈ, ਫੇਰ ਹੀ ਸਾਨੂੰ ਇਸ ਵੇਲੇ ਦੇ ਵਿੱਚ ਜਾਗ ਆਉਂਦੀ ਆ ਨਾ। ਤਾਂ ਜਿੰਨੀ ਕੁ ਜਾਗ ਆਈ ਤੁਹਾਨੂੰ, ਇੱਕ ਵਾਰ ਵਾਹਿਗੁਰੂ ਕਹਿ ਲਿਆ, ਪੰਜ ਵਾਰ ਕਹਿ ਲਿਆ, ਦਸ ਵਾਰ, ਪੰਜਾਹ ਵਾਰ। ਮਹਾਂਪੁਰਖ ਜੀ ਕਹਿੰਦੇ ਇਹ ਤਾਂ ਉਹ ਗੱਲ ਆ ਵੀ ਜਿਵੇਂ ਜਿੰਨਾ ਹੀ ਗੁੜ ਪਾਵਾਂਗੇ ਓਨਾ ਹੀ ਮਿੱਠਾ, ਜਿੰਨਾ ਹੀ ਜਪਾਂਗੇ ਫਾਇਦਾ ਸਾਨੂੰ ਹੀ ਮਿਲਣਾ ਹੈ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲਾ ਸੰਭਾਲਣ ਨੂੰ ਕਿਹਾ ਏ, ਇਹ ਸਾਡਾ ਹੀ ਫਾਇਦਾ ਕੀਤਾ ਏ, ਸਾਡਾ ਹੀ ਭਲਾ ਹੋਣਾ ਏ, ਇਸ ਕਰਕੇ ਇਹ ਵੇਲਾ ਸੰਭਾਲਣ ਨੂੰ ਕਿਹਾ ਏ। ਤਾਂ ਜੇਕਰ ਤੁਸੀਂ ਕੰਮਾਂ ਕਾਰਾਂ ਵਾਲੇ ਹੋ, ਸਾਰਾ ਸਾਰਾ ਦਿਨ ਕੰਮਕਾਰ ਕਰਦੇ ਰਹਿੰਦੇ ਹੋ, ਫਿਰ ਵੀ ਇਸ ਵੇਲੇ ਦੇ ਵਿੱਚ ਇੱਕ ਵਾਰ ਤੁਹਾਨੂੰ ਜਾਗ ਜ਼ਰੂਰ ਆਉਂਦੀ ਹੈ, ਤਾਂ ਤੁਸੀਂ ਕੋਈ ਪੰਜ ਵਾਰ, ਦਸ ਵਾਰ ਵਾਹਿਗੁਰੂ ਕਹਿ ਲਓ, ਮੂਲ ਮੰਤਰ ਜਾਪ ਕਰ ਲਓ। ਜਿਵੇਂ ਹੁਣ ਕਿੰਨਾ ਵੱਡਾ ਦਿਨ ਆ ਰਿਹਾ ਏ, ਤਾਂ ਜਦੋਂ ਵੀ ਵੱਡੇ ਦਿਹਾੜੇ ਆਉਂਦੇ ਆ ਨਾ, ਉਦੋਂ ਖਾਸ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਵੱਡਾ ਦਿਹਾੜਾ ਕਿਹੜਾ ਆ ਰਿਹਾ ਏ? ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਸੋਲਾਂ ਸਤੰਬਰ ਨੂੰ ਇਹ ਦਿਨ ਆ। ਤਾਂ ਜੇਕਰ ਇਹਨਾਂ ਦਿਨਾਂ ਦੇ ਵਿੱਚ ਸਾਡੀ ਜਾਗ ਆਪਣੇ ਆਪ ਹੀ ਬਾਰਾਂ ਵਜੇ ਤੋਂ ਬਾਅਦ ਖੁੱਲ੍ਹ ਰਹੀ ਆ, ਇਹਨੂੰ ਆਪਣੇ ਚੰਗੇ ਭਾਗ, ਚੰਗੀ ਕਿਸਮਤ ਸਮਝੋ ਵੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਮਿਹਰਬਾਨ ਹੋਏ ਨੇ, ਸਾਨੂੰ ਆਪ ਜਗਾ ਰਹੇ ਨੇ। ਵੈਸੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਰੋਜ਼ ਉਪਦੇਸ਼ ਕਰਦੇ ਆ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਵੇ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਪਰ ਜੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਆਪ ਅੱਖ ਖੁੱਲ੍ਹ ਗਈ, ਆਪਣੇ ਆਪ ਜਾਗ ਆ ਗਈ, ਤੇ ਇਹਦਾ ਮਤਲਬ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਪ ਉਠਾਉਣ ਆਏ ਆ। ਤਾਂ ਇਸ ਵੇਲੇ ਦੇ ਵਿੱਚ ਜਿੰਨਾ ਵੀ ਉੱਠ ਕੇ ਨਾਮ ਜਪ ਸਕਦੇ ਹੋ ਜਪਣਾ ਚਾਹੀਦਾ ਹੈ, ਭਾਵੇਂ ਫਿਰ ਦੁਬਾਰਾ ਸੌਂ ਜਾਇਓ, ਪਰ ਜਿੰਨਾ ਕੁ ਵੇਲਾ ਸੰਭਾਲਿਆ ਗਿਆ ਜ਼ਰੂਰ ਸੰਭਾਲਣਾ ਹੈ। ਉਸ ਤੋਂ ਬਾਅਦ ਤਿੰਨ ਤੋਂ ਛੇ ਦਾ ਵੇਲਾ ਤਾਂ ਹਰੇਕ ਗੁਰਸਿੱਖ ਦੇ ਲਈ ਲਾਜ਼ਮੀ ਆ। ਗ੍ਰਹਿਸਤੀ ਬੰਦੇ ਦੇ ਲਈ ਵੀ ਤਿੰਨ ਤੋਂ ਛੇ ਦਾ ਵੇਲਾ ਸੰਭਾਲਣਾ ਸਤਿਗੁਰ ਸੱਚੇ ਪਾਤਸ਼ਾਹ ਨੇ ਜ਼ਰੂਰੀ ਕੀਤਾ ਹੈ। ਇਹ ਮੈਂ ਨਹੀਂ ਕਹਿ ਰਹੀ ਜਾਂ ਕਮਾਈ ਵਾਲੇ ਸੰਤ ਮਹਾਂਪੁਰਖ ਨਹੀਂ ਕਹਿੰਦੇ, ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਇਹ ਮਰਿਆਦਾ ਸਾਨੂੰ ਬਣਾ ਕੇ ਦਿੱਤੀ ਆ ਕਿ ਸਵੇਰੇ ਤਿੰਨ ਤੋਂ ਛੇ ਵਜੇ ਦੇ ਵਿਚਕਾਰ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨੀ ਆ, ਗੁਰਬਾਣੀ ਦਾ ਪਾਠ ਕਰਨਾ ਹੈ, ਆਪਣੇ ਗੁਰੂ ਨੂੰ ਯਾਦ ਕਰਨਾ ਹੈ। ਤਾਂ ਤਿੰਨ ਤੋਂ ਛੇ ਦੇ ਵਿਚਕਾਰ ਤਾਂ ਉੱਠਣਾ ਹੀ ਉੱਠਣਾ ਹੈ, ਪਰ ਜੇਕਰ ਇਸ ਤੋਂ ਪਹਿਲਾਂ ਜਾਗ ਆ ਗਈ ਆ ਤਾਂ ਇਹਨੂੰ ਆਪਣੇ ਵੱਡੇ ਭਾਗ, ਚੰਗੀ ਕਿਸਮਤ ਸਮਝ ਕੇ ਨਾਮ ਜਪਣਾ ਹੈ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ ਅਤੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਦਾਤਾਂ ਨੇ, ਕਿਸੇ ਚੀਜ਼ ਦੀ ਵੀ ਕਮੀ ਨਹੀਂ ਆ। ਕਮੀ ਸਾਡੇ ਵਿੱਚ ਹੈ, ਸਾਨੂੰ ਮੰਗਣਾ ਨਹੀਂ ਆਉਂਦਾ ਜਾਂ ਸਾਨੂੰ ਮਾਲਕ ਦਾ ਦਿੱਤਾ ਹੋਇਆ ਸੰਭਾਲਣਾ ਨਹੀਂ ਆਉਂਦਾ। ਜਿਸ ਦਿਨ ਅਸੀਂ ਆਪਣੇ ਗੁਰੂ ਵੱਲ ਮੁੱਖ ਕਰ ਲਿਆ, ਅਜੇ ਸਾਡੀ ਗੁਰੂ ਵੱਲ ਪਿੱਠ ਆ। ਜੇ ਮੰਨ ਲਓ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠ ਰਹੇ ਨਾ, ਇਹਦਾ ਮਤਲਬ ਸਾਡੀ ਗੁਰੂ ਵੱਲ ਪਿੱਠ ਆ।
ਅਸੀਂ ਆਪਣੇ ਗੁਰੂ ਨੂੰ ਸਾਫ਼ ਕਹਿ ਰਹੇ ਹਾਂ ਵੀ ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਤੁਹਾਡੀ ਗੱਲ ਸੁਣਾਂਗੇ ਜ਼ਰੂਰ, ਪਰ ਮੰਨਾਂਗੇ ਨਹੀਂ। ਇਹ ਸੱਚ ਹੈ ਨਾ? ਜਦੋਂ ਸਾਨੂੰ ਪਤਾ ਹੀ ਲੱਗ ਗਿਆ ਵੀ ਗੁਰੂ ਰਾਮਦਾਸ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਨੇ, ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੀ ਤੱਕ ਸਾਨੂੰ ਵਾਰ-ਵਾਰ ਕਿਹਾ ਹੈ ਕਿ ਭਾਈ ਤਿੰਨ ਤੋਂ ਛੇ ਵਜੇ ਦੇ ਵਿਚਕਾਰ ਉੱਠਣਾ ਹੈ, ਉੱਠਣਾ ਹੈ, ਤੇਰਾ ਭਲਾ ਹੈ। ਜੇ ਅਸੀਂ ਨਹੀਂ ਉੱਠ ਰਹੇ ਤਾਂ ਇਹਦਾ ਮਤਲਬ ਇਹ ਹੈ ਵੀ ਗੁਰੂ ਦੀ ਗੱਲ ਸੁਣ ਕੇ ਅਣਸੁਣੀ ਕਰ ਦਿੱਤੀ, ਤਾਂ ਫਿਰ ਇਹਦਾ ਮਤਲਬ ਗੁਰੂ ਵੱਲ ਪਿੱਠ ਆ। ਤੇ ਜਿੰਨੀ ਦੇਰ ਤੱਕ ਗੁਰੂ ਵੱਲ ਪਿੱਠ ਕਰਕੇ ਖੜੇ ਰਵਾਂਗੇ, ਫਿਰ ਗੁਰੂ ਦੀ ਖੁਸ਼ੀ ਬਰਕਤ ਹਾਸਲ ਨਹੀਂ ਹੋਣੀ। ਜੇ ਗੁਰੂ ਦੀ ਖੁਸ਼ੀ ਹਾਸਲ ਕਰਨੀ ਹੈ, ਗੁਰੂ ਦੀ ਬਰਕਤ ਹਾਸਲ ਕਰਨੀ ਹੈ, ਤਾਂ ਫਿਰ ਗੁਰੂ ਵੱਲ ਮੁਖ ਕਰਨਾ ਪੈਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਤਾਂ ਹਰ ਵੇਲੇ ਸਾਨੂੰ ਦੇਣ ਨੂੰ ਤਿਆਰ ਨੇ। ਉਹ ਸਾਡੇ ਮੂੰਹੋਂ ਮੰਗੀਆਂ ਮੁਰਾਦਾਂ ਵੀ ਪੂਰੀਆਂ ਕਰਦੇ ਨੇ ਅਤੇ ਆਪਣੀ ਖੁਸ਼ੀ ਦੇ ਨਾਲ ਵੀ ਸਾਨੂੰ ਬਹੁਤ ਕੁਝ ਦਿੰਦੇ ਨੇ। ਹੁਣ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਹਰ ਅਰਦਾਸ ਬੇਨਤੀ ਨੂੰ ਪੂਰਾ ਕਰਦੇ ਨੇ। ਬਸ ਸ਼ਰਤ ਇਹ ਆ ਕਿ ਵੀ ਤੁਹਾਡੀ ਇੱਛਾ ਦੇ ਕਰਕੇ ਕਿਸੇ ਹੋਰ ਦਾ ਕੋਈ ਨੁਕਸਾਨ ਨਾ ਹੋਵੇ। ਸਾਡਾ ਭਲਾ ਏ, ਦੂਸਰਿਆਂ ਦਾ ਭਲਾ ਮੰਗ ਰਹੇ ਹਾਂ ਤਾਂ ਫਿਰ ਸਾਨੂੰ ਸਭ ਕੁਝ ਮਿਲੇਗਾ, ਪਰ ਜੇ ਅਸੀਂ ਕਿਸੇ ਦਾ ਮਾੜਾ ਮੰਗਿਆ ਫਿਰ ਸਾਡੀ ਉਹ ਅਰਦਾਸ ਬੇਨਤੀ ਪੂਰੀ ਨਹੀਂ ਹੋ ਸਕਦੀ। ਸਾਡੇ ਕਰਕੇ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਤੋਂ ਕੁਝ ਮੰਗਦੇ ਹਾਂ ਨਾ, ਸਤਿਗੁਰੂ ਸੱਚੇ ਪਾਤਸ਼ਾਹ ਉਹ ਵੀ ਦਿੰਦੇ ਨੇ। ਪਰ ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉੱਠ ਕੇ ਸਿਰਫ ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਦੇ ਨੇ ਅਤੇ ਅਗਲੇ ਦਿਨ ਦਾ ਨਾਮ ਮੰਗ ਲੈਂਦੇ ਨੇ, ਅਗਲੇ ਦਿਨ ਦਾ ਅੰਮ੍ਰਿਤ ਵੇਲਾ ਮੰਗਦੇ ਨੇ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਮਰਜ਼ੀ ਦੇ ਨਾਲ ਦਿੰਦੇ ਨੇ। ਤੇ ਫਿਰ ਜਦੋਂ ਆਪਣੀ ਮਰਜ਼ੀ ਦੇ ਨਾਲ ਕੁਝ ਦਿੰਦੇ ਆ ਨਾ, ਉੱਥੇ ਸਾਡੀਆਂ ਝੋਲੀਆਂ ਛੋਟੀਆਂ ਪੈਂਦੀਆਂ ਨੇ। ਇਹ ਉਹਨਾਂ ਨੂੰ ਹੀ ਪਤਾ ਹੈ ਜਿਨ੍ਹਾਂ ਦੇ ਉੱਤੇ ਇਹ ਕਿਰਪਾ ਹੋਈ ਆ। ਸੋ ਇਹ ਤੁਹਾਡੀ ਮਰਜ਼ੀ ਆ ਕਿ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਇੱਛਾ ਪੂਰੀ ਕਰਾਉਣੀ ਆ ਜਾਂ ਆਪਣੇ ਗੁਰੂ ਦੀ ਮਰਜ਼ੀ ਦੀਆਂ ਦਾਤਾਂ ਲੈਣੀਆਂ ਨੇ। ਪਰ ਇੱਕ ਵਾਰ ਅੰਮ੍ਰਿਤ ਵੇਲੇ ਉੱਠਣਾ ਤਾਂ ਸ਼ੁਰੂ ਕਰੀਏ। ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਕਿਸੇ ਵੀ ਕਾਰਨ ਕਰਕੇ ਤੁਸੀਂ ਨਹੀਂ ਉੱਠ ਰਹੇ, ਤਾਂ ਫਿਰ ਦਿਨ ਦੇ ਵਿੱਚ ਜਦੋਂ ਵੀ ਮੌਕਾ ਮਿਲੇ ਉਦੋਂ ਹੀ ਕੋਈ ਪੰਦਰਾਂ ਮਿੰਟ ਤੋਂ ਸ਼ੁਰੂਆਤ ਕਰ ਲਓ। ਦਿਨ ਦੇ ਵਿੱਚ ਤਾਂ ਪੰਦਰਾਂ ਮਿੰਟ ਕੱਢਣੇ ਬਣਦੇ ਆ ਨਾ। ਪੰਦਰਾਂ ਮਿੰਟ ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜਾਪ ਕਰ ਲਓ। ਜਿਵੇਂ ਹੁਣ ਆ ਵੱਡਾ ਦਿਨ ਆ ਰਿਹਾ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰੀ ਜਾਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰੀ ਜਾਓ ਅਤੇ ਬਦਲੇ ਦੇ ਵਿੱਚ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਮੰਗ ਲੈਣਾ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਰੋਜ਼ ਉੱਠਦਿਆਂ ਸਾਰ ਕਹੋ, ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਕਰੀ ਨਾ ਕਿਸੇ ਦਾ ਮੁਹਤਾਜ। ਧੰਨ ਧੰਨ ਰਾਮਦਾਸ ਗੁਰੂ, ਜਿਨ ਸਿਰਿਆ ਤਿਨੇ ਸਵਾਰਿਆ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ ਥਾਂ। ਬਸ ਮਾਲਕ ਦੀ ਸਿਫਤ ਸਲਾਹ ਕਰਨੀ ਹੈ, ਜਿਵੇਂ ਮਰਜ਼ੀ ਕਰੀ ਜਾਓ, ਗਾ ਕੇ ਕਰ ਲਓ, ਪੜ੍ਹ ਕੇ ਕਰ ਲਓ, ਉੱਠ ਕੇ ਬੈਠ ਕੇ ਤੁਰਦਿਆਂ ਫਿਰਦਿਆਂ ਮਾਲਕ ਦੇ ਨਾਮ ਨੂੰ ਜਪਦੇ ਰਹਿਣਾ ਹੈ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਕਿਰਪਾ ਕਰਦੇ। ਸੋ ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਆ ਕਿ ਆਪਾਂ ਤਿੰਨ ਤੋਂ ਛੇ ਵਜੇ ਦੇ ਵਿੱਚ ਤਾਂ ਉੱਠਣਾ ਹੀ ਉੱਠਣਾ ਹੈ। ਹਰੇਕ ਮਨੁੱਖ ਦੇ ਲਈ ਇਹ ਵੇਲਾ ਸੰਭਾਲਣਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਜ਼ਰੂਰੀ ਕੀਤਾ ਹੈ। ਜੇ ਇੰਨੀ ਮੁਸੀਬਤ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪਾਇਆ, ਤਾਂ ਫਿਰ ਸਾਡੀ ਕੀ ਔਕਾਤ, ਸਾਡੀ ਕੀ ਹਸਤੀ ਜਿਹੜੇ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਹਾਂ। ਜੇ ਉਹ ਖੁਦ ਰੱਬ ਨੇ ਛੁੱਟੀ ਨਹੀਂ ਕੀਤੀ ਅੰਮ੍ਰਿਤ ਵੇਲੇ ਦੀ, ਤਾਂ ਫਿਰ ਅਸੀਂ ਕੌਣ ਹੁੰਨੇ ਆ ਛੁੱਟੀ ਕਰਨ ਵਾਲੇ? ਅੰਮ੍ਰਿਤ ਵੇਲਾ ਸਭ ਦੇ ਲਈ ਜ਼ਰੂਰੀ ਆ। ਬਾਕੀ ਜਿਹੜੇ ਉੱਠਦੇ ਨੇ ਉਹਨਾਂ ਨੂੰ ਤਾਂ ਇਸ ਵੇਲੇ ਦੀ ਕੀਮਤ ਦਾ ਪਤਾ ਹੈ, ਪਰ ਜਿਨ੍ਹਾਂ ਤੋਂ ਨਹੀਂ ਉੱਠਿਆ ਜਾਂਦਾ ਉਹ ਕਹਿ ਦਿੰਦੇ ਵੀ ਇਹ ਵੇਲਾ ਸੰਭਾਲਣਾ ਜ਼ਰੂਰੀ ਨਹੀਂ ਆ। ਜੇ ਉੱਠ ਰਹੇ ਹੋ ਤਾਂ ਮਾਲਕ ਦਾ ਸ਼ੁਕਰਾਨਾ ਕਰੋ, ਜੇ ਨਹੀਂ ਉੱਠਿਆ ਜਾਂਦਾ ਤਾਂ ਮਾਲਕ ਦੇ ਅੱਗੇ ਬੇਨਤੀਆਂ ਕਰੋ, ਅਰਦਾਸਾਂ ਕਰੋ, ਅਰਜ਼ੀਆਂ ਲਾਓ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਇਹ ਵੇਲਾ ਬਖਸ਼ੋ, ਇਸ ਵੇਲੇ ਦੇ ਵਿੱਚ ਉਠਾਓ, ਉਠਾ ਕੇ ਆਪਣਾ ਨਾਮ ਜਪਾਓ। ਇਹ ਨਹੀਂ ਹੈ ਕਿ ਇਸ ਵੇਲੇ ਦੇ ਉੱਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦੇਣਾ ਹੈ। ਬਾਕੀ ਜਿੰਨੀ ਦੇਰ ਤੱਕ ਨਹੀਂ ਉੱਠਿਆ ਜਾਂਦਾ ਉਨੀ ਦੇਰ ਤੱਕ ਜਦੋਂ ਵੀ ਉੱਠਦੇ ਹੋ, ਉੱਠਦਿਆਂ ਸਾਰ ਮਾਲਕ ਦਾ ਨਾਮ ਜਪੋ, ਗੁਰਮੰਤਰ, ਮੂਲ ਮੰਤਰ ਜਾਪ, ਜੋ ਵੀ ਸ਼ਬਦ ਜਾਪ ਕਰ ਸਕਦੇ ਹੋ, ਜੋ ਵੀ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ, ਇਹ ਤੁਹਾਡੀ ਮਰਜ਼ੀ ਆ। ਕਿਉਂਕਿ ਬਾਬਾ ਆਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਮਿਸ਼ਰੀ ਦੀ ਡਲੀ ਨੂੰ ਜਿਹੜੇ ਮਰਜ਼ੀ ਪਾਸਿਓਂ ਚੱਕ ਭਰ ਲਓ, ਸਾਰੇ ਪਾਸਿਓਂ ਮਿੱਠੀ ਹੁੰਦੀ ਹੈ ਨਾ। ਉਸੇ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ, ਬਰਾਬਰ ਪਾਵਰਫੁੱਲ ਆ। ਜਿਹੜੀ ਮਰਜ਼ੀ ਬਾਣੀ ਦਾ ਪਾਠ ਕਰ ਲਓ, ਜਿਹੜਾ ਮਰਜ਼ੀ ਸ਼ਬਦ ਜਾਪ ਕਰ ਲਓ, ਪਰ ਮੂਲ ਮੰਤਰ ਜੀ ਦਾ ਜਾਪ ਮੁੱਢ ਆ, ਮੂਲ ਮੰਤਰ ਜੀ ਦਾ ਜਾਪ ਸ਼ੁਰੂਆਤ ਆ। ਤਾਂ ਜੇਕਰ ਅਸੀਂ ਸਿਰਫ ਇੱਕ ਸ਼ਬਦ ਜਾਪ ਕਰਨਾ ਚਾਹੁੰਦੇ ਆ ਤਾਂ ਫਿਰ ਮੂਲ ਮੰਤਰ ਦਾ ਜਾਪ ਕਰਿਓ, ਗੁਰਮੰਤਰ ਕਰਿਓ। ਪਹਿਲਾਂ ਗੁਰਮੰਤਰ ਭਾਵ ਕਿ ਵਾਹਿਗੁਰੂ ਜੀ ਦਾ ਜਾਪ, ਫਿਰ ਉਸ ਤੋਂ ਬਾਅਦ ਮੂਲ ਮੰਤਰ ਜਾਪ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। ਇਸ ਤਰ੍ਹਾਂ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਪਰ ਇੱਕ ਵਾਰ ਅੰਮ੍ਰਿਤ ਵੇਲੇ ਉੱਠ ਕੇ ਜ਼ਰੂਰ ਦੇਖੋ, ਲਗਾਤਾਰ ਇੱਕੀ ਦਿਨ ਅੰਮ੍ਰਿਤ ਵੇਲੇ ਉੱਠ ਲਓ, ਇੱਕੀ ਦਿਨ ਉੱਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਲਓ, ਫਿਰ ਤੁਸੀਂ ਖੁਦ ਦੱਸੋਗੇ ਕਿ ਅੰਮ੍ਰਿਤ ਵੇਲੇ ਦੇ ਅਤੇ ਮੂਲ ਮੰਤਰ ਜੀ ਦੇ ਜਾਪ ਦੇ ਕੀ ਫਾਇਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਕਿੰਜ ਕਿਰਪਾ ਕਰਦੇ ਨੇ।